ਗੁਰੂ ਘਰ ਲੰਗਰ ਬਣਾਉਣ ਦੀ ਸੇਵਾ ਕਰਨੀ, ਲੰਗਰ ਬਣਾਉਣ ਦੀ। ਉਸ ਤੋਂ ਬਾਅਦ ਸੰਗਤਾਂ ਨੂੰ ਲੰਗਰ ਵਰਤਾਉਣ ਦੀ ਸੇਵਾ ਕਰਨੀ। ਹੁਣ ਅਗਲੀ ਗੱਲ ਸੁਣ ਕੇ ਗੁਰਮੁਖੋ ਤੁਹਾਡਾ ਪਿਆਰ ਬਾਬਾ ਦੀਪ ਸਿੰਘ ਜੀ ਨਾਲ ਹੋਰ ਵਧੇਗਾ। ਮੈਂ ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰ ਦੇਣੀ ਜੀ। ਤੁਹਾਡਾ ਪਿਆਰ ਬਾਬਾ ਦੀਪ ਸਿੰਘ ਜੀ ਨਾਲ ਹੋਰ ਵਧੇਗਾ। ਬਾਬਾ ਜੀ ਨੇ ਕੀ ਕਰਨਾ? ਲੰਗਰ ਬਣਾਉਣ ਦੀ ਸੇਵਾ ਕਰਨੀ, ਲੰਗਰ ਵਰਤਾਉਣ ਦੀ ਸੇਵਾ ਕਰਨੀ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਜੂਠੇ ਭਾਂਡਿਆਂ ਦੀ ਸੇਵਾ ਕਰਨੀ, ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ ਕਰਨੀ ਬਾਬਾ ਦੀਪ ਸਿੰਘ ਜੀ ਨੇ। ਅੱਜ ਬਾਬਾ ਦੀਪ ਸਿੰਘ ਜੀ ਜੂਠੇ ਬਰਤਨਾਂ ਦੀ ਸੇਵਾ ਕਰ ਰਹੇ ਨੇ। ਅਨੰਦਪੁਰ ਸਾਹਿਬ ਦੀ ਧਰਤੀ ਹੈ। ਸੇਵਾ ਕਰਦਿਆਂ ਕਰਦਿਆਂ ਬਾਬਾ ਦੀਪ ਸਿੰਘ ਦੇ ਹੱਥ ਇੱਕ ਵੱਡਾ ਸਾਰਾ ਬਾਟਾ ਆ ਗਿਆ ਜੀ। ਹੁਣ ਬਾਬਾ ਜੀ ਉਹ ਬਾਟੇ ਨੂੰ ਮਾਂਜਦੇ ਨੇ। ਜਦੋਂ ਬਾਟੇ ਨੂੰ ਮਾਂਜਦੇ ਨੇ ਨਾ ਬਾਬਾ ਦੀਪ ਸਿੰਘ, ਬਾਟਾ ਚਮਕਦਾ ਹੈ, ਬਾਟਾ ਲਿਸ਼ਕਦਾ ਹੈ। ਫਿਰ ਚਿਹਰੇ ਦੇ ਅੱਗੇ ਕਰਦੇ ਨੇ ਬਾਬਾ ਦੀਪ ਸਿੰਘ ਜੀ, ਆਪਣਾ ਚਿਹਰਾ ਉਸ ਬਾਟੇ ਵਿੱਚ ਵੇਖਦੇ ਨੇ। ਤੁਸੀਂ ਸਾਰੇ ਸਿਆਣੇ ਹੋ, ਘਰਾਂ 'ਚ ਭੈਣਾਂ ਭਾਂਡੇ ਮਾਂਜਦੀਆਂ ਨੇ, ਕਈ ਵਾਰ ਬਰਤਨ ਚਮਕੇ ਨਾ ਤੇ ਕਈ ਵਾਰ ਚਿਹਰੇ ਦੇ ਅੱਗੇ ਕਰੀ ਆਪਣੀ ਤਸਵੀਰ ਵਿੱਚ ਨਜ਼ਰ ਆਉਂਦੀ ਹੈ। ਇਹਨਾਂ ਨੂੰ ਟਹਿਲਦਿਆਂ ਟਹਿਲਦਿਆਂ ਕਲਗੀਧਰ ਪ੍ਰੀਤਮ ਚੋਜੀ ਪ੍ਰੀਤਮ ਬਾਬਾ ਦੀਪ ਸਿੰਘ ਜੀ ਦੇ ਪਿਛਲੇ ਪਾਸੇ ਆ ਕੇ ਖਲੋ ਗਏ। ਦੋ ਮਿੰਟ ਬੀਤੇ, ਪੰਜ ਮਿੰਟ ਬੀਤੇ, ਦਸ ਮਿੰਟ ਬੀਤੇ, ਪੰਦਰਾਂ ਮਿੰਟ ਬੀਤੇ, ਵੀਹ ਪੱਚੀ ਮਿੰਟ ਬੀਤ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰਾ ਵੇਖਦੇ ਪਏ ਨੇ, ਅੱਜ ਦੀਪ ਸਿੰਘ ਕਰਦਾ ਕੀ ਪਿਆ? ਬਾਟਾ ਮਾਂਜਦਾ ਹੈ, ਫਿਰ ਚਿਹਰੇ ਦੇ ਅੱਗੇ ਪਿਆ ਕਰਦਾ ਹੈ, ਫਿਰ ਬਾਟਾ ਮਾਂਜਣਾ ਸ਼ੁਰੂ ਕਰ ਦਿੰਦਾ ਹੈ। ਇੰਨੇ ਨੂੰ ਪਿੱਛੋਂ ਆਵਾਜ਼ ਪਈ, ਉਹ ਪੁੱਤਰ ਦੀਪ ਸਿੰਘ ਕੀ ਪਿਆ ਕਰਦਾ? ਜਦੋਂ ਪਿੱਛੋਂ ਆਵਾਜ਼ ਪਈ, ਵੇਖਿਆ ਮੇਰੇ ਮਾਲਕ ਦੀ ਆਵਾਜ਼, ਮੇਰੇ ਪ੍ਰੀਤਮ ਦੀ ਆਵਾਜ਼। ਇੱਕਦਮ ਬਾਬਾ ਦੀਪ ਸਿੰਘ ਪਿੱਛੇ ਘੁੰਮੇ, ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ, ਹੇ ਕਲਗੀਧਰ ਪ੍ਰੀਤਮ ਜੀ ਮੈਨੂੰ ਬਖਸ਼ ਲਿਓ, ਮੈਂ ਤੁਹਾਨੂੰ ਵੇਖਿਆ ਨਹੀਂ। ਉਹ ਪੁੱਤਰ ਦੀਪ ਸਿੰਘ ਕੀ ਪਿਆ ਕਰਦਾ? ਬਾਬਾ ਜੀ ਨੇ ਦੋਵੇਂ ਹੱਥ ਜੋੜ ਲਏ, ਸਤਿਗੁਰੂ ਤੁਹਾਨੂੰ ਵੀ ਪਤਾ ਮੈਂ ਕੀ ਪਿਆ ਕਰਦਾ। ਜਿੱਥੇ ਸਤਿਗੁਰੂ ਅਨੇਕਾਂ ਸੰਗਤਾਂ ਉੱਥੇ ਇਕੱਠੀਆਂ ਹੋ ਗਈਆਂ। ਮੇਰੇ ਬਾਜਾਂ ਵਾਲੇ ਪ੍ਰੀਤਮ ਆਖਣ ਲੱਗੇ, ਉਹ ਦੀਪ ਸਿੰਘ ਪੁੱਤਰ ਤੈਨੂੰ ਪੁੱਛਿਆ ਕੀ ਪਿਆ ਕਰਦਾ? ਸਤਿਗੁਰੂ ਤੁਹਾਡੀ ਕਿਰਪਾ ਨਾਲ ਮਨ ਪਿਆ ਮਾਂਜਦਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਆਖਿਆ ਤੁਹਾਡੀ ਕਿਰਪਾ ਨਾਲ ਮਨ ਪਿਆ ਮਾਂਜਦਾ, ਸਤਿਗੁਰੂ ਗਰੀਬ ਨਵਾਜ ਕਲਗੀਧਰ ਪ੍ਰੀਤਮ ਆਖਣ ਲੱਗੇ, ਉਹ ਦੀਪ ਸਿੰਘ ਪੁੱਤਰ ਜਦੋਂ ਤੇਰਾ ਮਨ ਮਾਂਜਿਆ ਗਿਆ ਤੈਨੂੰ ਕਿਵੇਂ ਪਤਾ ਲੱਗੇਗਾ? ਆਹਾ ਹਾ ਦੀਪ ਸਿੰਘ ਜਦੋਂ ਤੇਰਾ ਮਨ ਮਾਂਜਿਆ ਗਿਆ ਤੈਨੂੰ ਕਿਵੇਂ ਪਤਾ ਲੱਗੇਗਾ? ਸੰਗਤਾਂ ਹੈਰਾਨ ਹੋ ਗਈਆਂ। ਉਹ ਘਰਾਂ 'ਚ ਭਾਂਡੇ ਮਾਂਜੇ ਨੇ, ਬਰਤਨ ਮਾਂਜੇ ਨੇ, ਗੁਰੂ ਘਰ ਆ ਕੇ ਵੀ ਭਾਂਡਿਆਂ ਦੀ ਸੇਵਾ ਕਰੀਦੀ ਹੈ, ਪਰ ਆਹ ਬਾਬਾ ਦੀਪ ਸਿੰਘ ਕਹਿੰਦੇ ਵੀ ਅੱਜ ਮੈਂ ਮਨ ਪਿਆ ਮਾਂਜਦਾ, ਇਹ ਕਿਵੇਂ ਮਾਂਜਿਆ ਜਾਂਦਾ ਹੈ?
ਕਲਗੀਧਰ ਪ੍ਰੀਤਮ ਆਖਣ ਲੱਗੇ, ਦੀਪ ਸਿੰਘ ਪੁੱਤਰ, ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ? ਸਤਿਗੁਰੂ, ਜਿਉਂ ਜਿਉਂ ਬਾਟੇ ਨੂੰ ਮਾਂਜਦਾ ਹਾਂ, ਬਾਟਾ ਚਮਕਦਾ ਹੈ, ਬਾਟਾ ਲਿਸ਼ਕਦਾ ਹੈ, ਬਾਟੇ ਨੂੰ ਚਿਹਰੇ ਅੱਗੇ ਕਰਦਾ, ਇਹ ਬਾਟੇ 'ਚ ਮੈਨੂੰ ਆਪਣੀ ਤਸਵੀਰ ਨਜ਼ਰ ਆਉਂਦੀ ਹੈ। ਸਤਿਗੁਰੂ, ਉਹ ਪੁੱਤਰ, ਤੈਨੂੰ ਇਹ ਪੁੱਛਿਆ ਹੈ, ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ? ਸਤਿਗੁਰੂ, ਇਹ ਬਾਟੇ ਨੂੰ ਮਾਂਜ ਮਾਂਜ ਕੇ, ਮਾਂਜ ਮਾਂਜ ਕੇ ਜਦੋਂ ਇਸ ਬਾਟੇ 'ਚ ਮੈਨੂੰ ਮੇਰੀ ਜਗ੍ਹਾ ਤੁਹਾਡੇ ਸੋਹਣੇ ਦਿਦਾਰੇ ਹੋ ਗਏ, ਮੈਂ ਸਮਝਾਂਗਾ ਮੇਰਾ ਮਨ ਮਾਂਜਿਆ ਗਿਆ।
ਬੋਲ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿਗੁਰੂ, ਇਹ ਬਾਟਾ ਮਾਂਜ ਮਾਂਜ ਕੇ ਜਦੋਂ ਇਸ ਬਾਟੇ 'ਚੋਂ ਮੈਨੂੰ ਮੇਰੀ ਜਗ੍ਹਾ ਤੁਹਾਡੇ ਸੋਹਣੇ ਦਿਦਾਰੇ ਹੋ ਗਏ, ਉਦੋਂ ਮੈਂ ਸਮਝਾਂਗਾ ਮਨ ਮਾਂਜਿਆ ਗਿਆ। ਉਹ ਦੀਪ ਸਿੰਘ ਇੱਥੇ ਪਹੁੰਚ ਗਿਆ। ਖਾਲਸਾ ਮੇਰੋ ਰੂਪ ਹੈ ਖਾਸ, ਇੱਥੇ ਪਹੁੰਚ ਗਿਆ। ਉਸ ਵੇਲੇ ਕਲਗੀਧਰ ਪ੍ਰੀਤਮ ਨੇ ਇਦਾਂ ਦੋਵੇਂ ਬਾਹਾਂ ਖੋਲੀਆਂ, ਕਹਿੰਦੇ ਪੁੱਤਰ ਦੀਪ ਸਿੰਘ, ਤੇਰਾ ਪਿਆਰ ਵੇਖ ਕੇ, ਤੇਰੀ ਮੁਹੱਬਤ ਵੇਖ ਕੇ, ਤੇਰਾ ਇਸ਼ਕ ਵੇਖ ਕੇ ਸੇਵਾ ਦੇ ਨਾਲ ਦਿਲ ਕਰਦਾ ਤੈਨੂੰ ਆਪਣੀ ਛਾਤੀ ਨਾਲ ਲਾ ਲਈਏ। ਇੱਕ ਉਹ ਸਮਾਂ ਹੁੰਦਾ ਹੈ ਜਦੋਂ ਹਰ ਸਿੱਖ ਬੇਨਤੀ ਕਰਦਾ ਕਿ ਪ੍ਰਭ ਕੀਜੇ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੂੰ ਜਤ ਆਸ, ਪ੍ਰਭ ਮੋਹੇ ਕਬ ਗਲ ਲਾਵੇਂਗੇ। ਇੱਕ ਉਹ ਸਮਾਂ ਹੁੰਦਾ ਹੈ ਜਦੋਂ ਸਿੱਖ ਦਾ ਗੁਰੂ ਨਾਲ ਪਿਆਰ ਵੱਧ ਜਾਂਦਾ ਹੈ, ਫਿਰ ਗੁਰੂ ਆਪਣੀਆਂ ਬਾਹਾਂ ਖੋਲਦਾ ਹੈ, ਉਹ ਸਿੱਖਾ ਆ ਮੇਰੇ ਗਲ ਦੇ ਨਾਲ ਲੱਗ ਜਾ। ਅੱਜ ਗਲ ਦੇ ਨਾਲ ਲਾ ਲਿਆ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਬੜੀਆਂ ਰਹਿਮਤਾਂ ਕੀਤੀਆਂ, ਬੜੀਆਂ।